ਇਹ ਐਂ ਆ ਜਿਵੇਂ ਗਰੀਸ ਘੋਲਿਆ ਹੁੰਦਾ ਪਾਣੀ ਦੇ ਵਿੱਚ, ਐ ਕਾਲਾ ਸ਼ਾਹ ਖੜਾ ਖੜਾ ਐਵੇਂ ਦਾ ਹੋਇਆ ਪਿਆ। ਖੋਲਤੀਆਂ ਤਾਰਾਂ, ਠੀਕ ਹੈ। ਸਾਡੇ ਵਾਂਗੂ ਨਾ ਤੁਸੀਂ ਫੜਾ ਦੇਣੇ ਵਿੱਚ ਸੱਟ ਲਿਓ ਮਾੜਾ ਜਿਹਾ ਧਿਆਨ ਨਾਲ। ਕੱਲ੍ਹ ਰੱਸਾ ਮਾੜਾ ਸੀ, ਆਖਿਆ ਵੀ ਇਹਨਾਂ ਨੂੰ, ਇਹ ਮੰਨੇ ਨਹੀਂ, ਰੱਸਾ ਟੁੱਟ ਗਿਆ ਤੇ ਜਾ ਵੀ ਥੱਲੇ। ਇਕੱਲੇ ਬੰਦੇ ਤੋਂ ਨਿਕਲਦੀ ਵੀ ਨਹੀਂ ਐ, ਐਡੀ ਵੀ ਹੌਲੀ ਨਹੀਂ ਹੁੰਦੀ ਤਿੰਨ ਦੀ ਮੋਟਰ ਅਕਸਰ, ਤੇ ਤਾਂ ਕਰਕੇ ਹੋ ਗਿਆ। ਬਾਕੀ ਜਾ ਕੇ ਖੋਲਦੇ ਆ, ਤੁਹਾਨੂੰ ਦਿਖਾਉਣੇ ਆ ਕੀ ਨਿਕਲਦਾ ਵਿੱਚੋਂ ਕੀ ਨਹੀਂ। ਉਹ ਤਾਂ ਬਾਈ ਹੁਣ ਲਈ ਸੀ, ਇਹ ਦੋ ਹਜ਼ਾਰ ਅਠਾਰਾਂ ਚ ਅਕਨੋਵਾ ਦੀ ਲੈ ਕੇ ਆਏ ਸੀ। ਹੁਣ ਵਿਚਾਰੀ ਇਸੇ ਕੰਮ ਨੂੰ ਰਹਿ ਗਈ, ਕਦੇ ਮੋਟਰਾਂ ਢੋਲੀ ਦੀਆਂ ਇਹਦੇ ਤੇ, ਕਦੇ ਦਾਣੇ ਵਾਲੀਆਂ ਬੋਰੀਆਂ, ਚਾਹੇ ਜਦੋਂ ਖਲ ਖੁੱਲ੍ਹ ਲਿਆਈਦੀ ਹੈ ਤੇ ਲਿਆਈਦੀ ਹੈ, ਇਸ ਕੰਮ ਨੂੰ ਰਹਿ ਗਈ ਹੁਣ। ਜਦੋਂ ਨਵੀਂ ਨਵੀਂ ਲਿਆਂਦੀ ਸੀ ਮੈਂ ਨਾ, ਸਾਡੇ ਪਿੰਡ ਕਿਸੇ ਕੋਲ ਵੀ ਹੈ ਨਹੀਂ ਸੀ, ਆਪਾਂ ਲੈ ਕੇ ਆਏ ਸੀ ਪਹਿਲਾਂ। ਤੇ ਅਬੋਹਰ ਏਜੰਸੀ ਖੁੱਲ੍ਹੀ ਸੀ, ਉਹ ਵਿਚਾਰੇ ਦੀ ਏਜੰਸੀ ਵੀ ਬੰਦ ਹੋ ਗਈ, ਵਿਕਰੀ ਨਹੀਂ ਹੋਈ ਉਦੋਂ ਅਠਾਰਾਂ 'ਚ। ਹਾਂਜੀ, ਮਾਡਲ ਵਿਕੇ ਸੀਗੇ। ਇਹ ਰਹਿ ਗਈ ਹੁਣ ਇਸ ਕੰਮ ਨੂੰ। ਉਂਝ ਇਹਦੀ ਬਾਈ ਪਲਾਸਟਿਕ ਬਹੁਤ ਮਜ਼ਬੂਤ ਸੀ ਹੁਣ ਵਾਲੀਆਂ ਨਾਲੋਂ, ਹੁਣ ਤਾਂ ਥੋੜ੍ਹੀ ਜਿਹੀ ਹਲਕੀ ਆਉਂਦੀ ਹੈ। ਬਾਕੀ ਜਾ ਕੇ ਖੋਲ੍ਹਦੇ ਹਾਂ ਕੀ ਨਿਕਲਦਾ ਵਿੱਚੋਂ, ਲੱਗ ਜਾਂਦਾ ਪਤਾ। ਘਰੇ ਗਏ ਆ ਤੇ ਹੁਣ ਖੋਲ੍ਹਦੇ ਆ, ਵੇਹਣੇ ਇਹਦੇ ਵਿੱਚ ਕੀ ਸੱਪ ਸੜੀ ਆ ਜਾਂ ਬਚੀ ਆ। ਇਹ ਆਪਾਂ ਖੋਲ੍ਹਦੇ ਆ ਤੇ ਮੋਬਾਈਲ ਲਾ ਲੈਂਦੇ ਆ ਸਟੈਂਡ ਤੇ, ਠੀਕ ਹੈ। ਫੇਰ ਆਪਾਂ ਸਾਰਾ ਕੁਝ ਚਾਬੀਆਂ ਪਾਨੇ ਕਰਕੇ ਇਕੱਠੇ ਤੇ ਦੱਸਦੇ। ਲਓ ਵੀ ਮਿੱਤਰੋ, ਖੋਲ੍ਹਦਾ ਹੁਣ ਚੱਕ ਕੇ ਵੇਹਣੇ। ਸਰਤਾਜ ਚੱਕੀ ਤਾਂ ਹਾਲੇ ਤੱਕ ਤਾਂ ਕੋਈ ਖਾਸ ਪਤਾ ਨਹੀਂ ਲੱਗਦਾ ਪਿਆ, ਬਾਕੀ ਸੜੀ ਸੁੜੀ ਤਾਂ ਨਹੀਂ ਗੀ। ਮਾਰ ਖਾ ਸੱਟ ਥੱਲੇ, ਮੇਰੇ ਨਾਲ ਮਾਰਦੀ, ਇਹਦੇ ਮਾਰ ਸੱਟਾਂ ਦੋ। ਵੇਹਣੇ ਆ ਚੱਕ ਕੇ ਕੀ ਬਣਦਾ ਕੀ ਨਹੀਂ। ਸੜੀ ਤਾਂ ਨਹੀਂ ਹੋਣੀ ਬੜੀ ਮੈਂ ਦਾ, ਹਨਾ। ਲੋ ਵੀ ਮਿੱਤਰੋ, ਚੱਕ ਕੇ ਕੱਢਤੀ ਬਾਹਰ ਤੇ ਹੁਣ ਵੇਹਣੇ ਆ। ਭਿੱਜ ਗਈ ਐ ਹੈ, ਫਿਰ ਫਿਰ ਭਿੱਜ ਗਈ ਕਿਤੇ। ਹਾਂ, ਧੁੱਪ ਨਹੀਂ ਨਾ ਲੱਗਣ ਦਿੱਤੀ ਅਸਲ 'ਚ, ਚੱਕਰ ਇਹ ਮਾਰ ਗਿਆ।
ਕੱਲ੍ਹ ਮੈਨੂੰ ਆਖਿਆ ਸੀ।
ਮੰਨਦੇ ਤਾਂ ਹੈ ਹੀ ਨਹੀਂ, ਮੰਨਣ ਮੰਮਾ ਹੀ ਹੈ ਨਹੀਂ ਵੀ ਮੰਨ ਜੀਏ। ਹੈਗੀ ਹਾਲੇ ਤੱਕ ਤਾਂ ਸਹੀ ਆ, ਬਾਬਾ ਸੁੱਖ ਰੱਖੇ। ਕੱਸ ਕੇ ਫੇਰ ਚਲਾਉਣੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਭਿੱਜ ਜੇ ਕੋਈ ਚੱਕਰ ਨਹੀਂ, ਚੱਲੇ ਨਾ। ਜੇ ਚੱਲ ਪੈਂਦੀ ਆ ਨਾ ਫੇਰ ਮੋਟਰ ਸੜਦੀ ਆ। ਭਿੱਜ ਜਿੰਨੀ ਮਰਜ਼ੀ ਜੇ, ਮੋਟਰ ਚਲਾਓ ਨਾ, ਲਿਆ ਕੇ ਸੁਕਾ ਕੇ ਦੇਖ ਲਓ, ਜੇ ਨਹੀਂ ਸੜੀ ਦੂਰੀ ਜੋੜ ਦੋ, ਚੱਲ ਪਊਗੀ।